ਕਰੀ ਜਾਂਦਾ ਕਿਰਸਾਨੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਬਾਈ ਬਲੌਗ ਤੇ। ਲਓ ਵੀ ਅੱਜ ਇੱਕ ਤਾਂ ਵਾਹੁਣਾ ਸੀ ਵਾਹਣ ਤੇ ਇੱਕ ਆ ਖਾਲਾ ਸਵਾਰਨਾ ਸੀ, ਇਹਨੂੰ ਲੱਗੇ ਪਏ ਆ। ਉਹ ਪਿੱਛੋਂ ਸਵਾਰ ਲਿਆਂਦਾ ਆ, ਇਦੋਂ ਅੱਗੇ ਸਵਾਰੀ ਜਾਂਦੇ ਆ। ਉਹ ਖੜਾ ਟਰੈਕਟਰ, ਜਿਹੜਾ ਵਾਹਣ ਵੱਤਰ ਸੀ ਉਹ ਵਾਹਤਾ ਤੇ ਆਹ ਵਾਹਣ ਅਜੇ ਗਿੱਲਾ, ਇਹਨੂੰ ਵਾਹਾਂਗੇ ਇੱਕ ਅੱਧਾ ਦਿਨ ਠਹਿਰ ਕੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਉਹ ਨਾਲ ਲੱਗਿਆ ਪਿਆ ਇਹਨੂੰ।
ਮਾੜਾ ਮੋਟਾ ਮੈਂ ਕਿਹਾ ਬਾਹਲਾ ਗਿੱਲਾ
ਹੈ ਤਾਂ ਗਿੱਲਾ ਥਾਂ। ਹਾਂ, ਇਹ ਪਤਾ ਗੱਲ ਕੀ ਆ, ਇਹ ਆਪਾਂ ਲਾਇਆ ਸੀ ਇਹਨੂੰ ਪਾਣੀ ਵੀ ਮੁਰਕ ਜੀ ਆਹ ਜਿਹੜੀ ਨਾ ਇੱਥੋਂ ਆਪਾਂ ਇਹਨੂੰ ਟਰੈਕਟਰ ਨਾਲ ਵਾਹ ਦਿਆਂਗੇ ਡੂੰਘਾ ਕਰਕੇ ਤੇ ਵੀ ਦੋ ਤਿੰਨ ਵਾਰੀ ਵਾਹ ਕੇ ਇਹਨਾਂ ਨੂੰ ਚੁਗ ਲਾਂਗੇ। ਤੇ ਉੱਤੋਂ ਪੈ ਗਿਆ ਮੀਂਹ। ਮੁਰਕ ਤਾਂ ਫਿਰ ਇਹ ਕੰਮ ਭਾਲ ਦਿੰਦੀ ਹੈ ਵੀ ਆਪਾਂ ਨੂੰ ਪਾਣੀ ਮਿਲੇ ਤੇ ਦਵਾ ਦਾ ਕਰ ਵਧੀਏ। ਸਾਰਿਆਂ ਨਾਲੋਂ ਚੰਦਰੀ ਚੀਜ਼ ਮੁਰਕ ਹੈ, ਇਹਨੂੰ ਜਿੰਨਾ ਪੱਟੀ ਜਾ ਉਨੀ ਹੋਰ ਹੋਈ ਜਾਂਦੀ, ਉਨੀ ਹੋਰ ਹੋਈ ਜਾਂਦੀ, ਪਤਾ ਨਹੀਂ ਕਿਹੋ ਜਿਹੀ ਹੈ।
ਗੰਢਾਂ ਨਿਕਲਣਾ।
ਇਹ ਐਂ ਹੈ, ਇੱਕ ਇਹ ਮੁਰਕ ਆ, ਇੱਕ ਉਹ ਪਈ ਗੰਢਾਂ ਆ ਜਿਹੜੀਆਂ ਅੱਜ ਆਪਾਂ ਹਲਾਂ ਚੋਂ ਨਹੀਂ ਕੱਢੀਆਂ।
ਗੰਢਾਂ ਹੁੰਦੀਆਂ ਅੱਗੇ ਸਮੁੰਦਰ।
ਹੈਂ?
ਉਹ ਵੀ ਗੰਢਾਂ ਹੁੰਦੀਆਂ।
ਆਹ ਬਾਹਲੀਆਂ ਤਗੜੀਆਂ ਜਿਹੜੀਆਂ ਆਹ ਸੁੱਖੇ, ਆਹ ਢੇਰੀ ਪਈ ਜਿਹੜੀ ਆ ਵਿੱਚ ਦਿਸੀ ਜਾਂਦੀ ਹੈ। ਨਹੀਂ, ਇਹਦੇ ਗੰਢਾਂ ਤਾਂ ਹੁੰਦੀਆਂ, ਇਹਦੇ ਛੋਟੀਆਂ ਹੁੰਦੀਆਂ। ਹਾਂ, ਇਹ ਰੋਲ ਦੇ ਇੱਕ ਪਾਸੇ ਨਾ ਵਾਹਣ ਚ ਪਰੇ ਨਾ ਸਿੱਟੀ, ਉਰਲੇ ਪਾਸੇ ਰੱਖ ਲਾ, ਪਰਲਾ ਫਿਰ ਵਾਹਿਆ ਨਾ ਫਿਰ ਚੱਕਣੀ ਪਊਗੀ ਨਾ।
ਇੱਥੇ ਹੀ ਰੱਖ ਦਾਂਗੇ।
ਆਹ ਸਵਾਹ, ਆਹ ਜਿਹੜੀ ਕੇਰੀ ਜੀ ਨਾ ਆਵੇ ਪਈ ਵੇਖੀ, ਆਹ ਜਿਵੇਂ ਆ ਬਈ ਆਹ ਕੇਰੀ ਆ, ਮੱਖੀ ਜੀ ਮੱਚੀ ਨਹੀਂ ਜਿਹੜੀ ਕਣਕ ਦੀ, ਉਹ ਬਾਹਲੀ ਸਿੱਟੀ ਖਾਲ 'ਚ ਨਾ। ਮੈਨੂੰ ਇੱਕ ਗੱਲ ਦੀ ਹੋਰ ਨਹੀਂ ਸਮਝ ਲੱਗਦੀ, ਉਧਰੋਂ ਤਾਂ ਆਪਣੀ ਉਹ ਪਨੀਰੀ ਭਰਤੀ ਹੈਂ, ਉਹ ਉੱਥੇ ਬਈ ਪਨੀਰੀ ਆ, ਉਹ ਹਰੀ ਹਰੀ ਦੀਂਹਦੀ। ਤੇ ਉਧਰੋਂ ਐਸ ਵਾਹਣ ਦੀ ਚੱਕ ਕੇ ਨਾ 2 ਕਿੱਲਿਆਂ ਦੀ, ਹਾਂ, ਕਿਆਰੇ 'ਚ ਠੋਕੀ। ਹਾਂ, ਜਿੱਥੇ ਆ ਪਨੀਰੀ ਬੀਜਦੇ ਹੁੰਦੇ ਪਹਿਲਾਂ, ਇੱਥੇ ਝਾੜਤੀ ਚਾਰ ਚਾਰ ਉਂਗਲਾਂ।
ਇਹ ਨਾ ਆਈ ਜਦੋਂ ਆਏ ਨੂੰ ਸੀ।
ਹਾਂ, ਹਵਾ ਤਾਂ ਇਹਨੂੰ ਸੀਗੀ, ਸੀ ਬਾਹਲੀ ਤੇਜ਼ ਆ ਇੱਥੇ ਪਿੱਛੇ ਤੇ ਨਾ ਬਈ, ਜਿਹੜੀ ਸੀਗੀ ਨਾ, ਆਹ ਆਪਾਂ ਰੇਹ ਖਿਲਾਰੀ ਐ ਇਸ ਵਾਹਣ 'ਚ ਰੂੜੀ ਦੀ, ਉਹਦੀਆਂ ਨਾ ਨਿੱਕੀਆਂ ਨਿੱਕੀਆਂ ਡਲੀਆਂ ਆਈਆਂ ਜਿਹੜੇ ਗੋਹੇ ਦੀਆਂ ਸੀਗੀਆਂ, ਉਹ ਵੀ ਖਾਲ 'ਚ।
ਕਮਾਲ ਹੋ ਗਈ ਮੈਂ ਕਿਹਾ ਯਾਰ। ਉਹ ਵੱਲਾਂ ਕੋਲੋਂ ਉਹ ਕਰਤਾ ਸਵਾਰ ਕੇ ਪਰਲੀਆਂ ਕੋਲੋਂ।
ਉਹ ਤਾਂ ਸਵਾਰ ਤਾ ਬਈ ਨਾ
ਹੁਣ ਯਾਰ ਪਾਣੀ ਆਪਾਂ ਨੂੰ ਮੋਟਰ ਦਾ ਲਾਉਣਾ ਪਊ ਕਿਤੇ, ਕੱਸੀ ਦਾ ਪਾਣੀ ਹੁੰਦਾ ਨਾ।
ਕੋਈ ਲੱਗ ਜੇ ਪਾਣੀ ਤਾਂ ਲੱਗੇ।
ਸੂਰਜ ਚੜ੍ਹ ਜੂਗਾ, ਹੋਰ ਹੀ ਹੋ ਜਾਣੀਆਂ ਵੱਲਾਂ ਹੀ। ਲਾਈਟ ਚੱਲੀ ਜਾਂਦੀ ਹੈ, ਗਈ ਯਾਰ? ਹੁਣ ਜਦੋਂ ਟਰੈਕਟਰ ਲਿਆਂਦਾ ਨਾ ਵਾਹੁਣ ਵਾਸਤੇ, ਇਹਨੂੰ ਕਰਾਇਆ ਨਾਲ ਟੰਗ ਕੇ ਲਿਆਉਣਾ। ਉਧਰਲੇ ਪਾਸੇ ਖਾਲ ਦੇ ਨਾਲ ਨਾਲ ਨਾ ਥੋੜ੍ਹਾ ਥੋੜ੍ਹਾ ਉੱਚਾ ਹੈ। ਉਧਰ ਮੈਂ ਹਲਾਂ ਦੇ ਗੇੜੇ ਲਾ ਤੇ।
ਖਾਲੀ ਦੇ?
ਹਾਂ, ਖਾਲੀ ਦੇ ਨਾਲ। ਚੰਗਾ। ਇਹ ਤਾਂ ਇੱਕ ਅੱਧੇ ਦਿਨ ਚ ਲੱਗ ਜਾਣਗੇ, 2-3 ਦਿਨ ਦੂਜੇ ਵਾਹਣ ਨੂੰ ਵੱਤਰ ਆਉਣ ਚ ਤਾਂ। ਉਧਰ ਨੂੰ ਫੇਰ ਮੀਂਹ ਆਖੀ ਜਾਂਦੇ 29 ਨੂੰ। ਅੱਜ 28 ਹੋ ਗਈ? ਹਾਂ, ਕੱਲ੍ਹ ਨੂੰ 29 ਹੋ ਗਈ।
ਮੀਂਹ ਪੈ ਗਿਆ ਨਾ, ਫਿਰ ਚਰੀ ਵੇਖੀਂ ਵੱਧਦੀ ਆਪਣੀ।
ਚਰੀ ਤਾਂ ਹੁਣੇ ਬਹੁਤ ਵਧੀਆ ਬਣਾ ਤੀ ਯਾਰ।
ਹਾਂ।
ਚਰੀ ਤਾਂ ਨਜ਼ਾਰੇ ਲਿਆ ਤੇ।
ਕਰਕੇ ਨਾ ਅੜੀ ਖੜ੍ਹੀ ਵਿੱਚ।
ਕੁਛ ਕਰੀ ਜਾਂਦਾ, ਕੋਈ ਸਪਰੇ, ਕੋਈ ਪਾਣੀ ਲਾਈ ਜਾਂਦੇ ਬਈ, ਓਨਾ ਚਿਰ ਗੱਲ ਹੀ ਨਹੀਂ ਬਣਦੀ ਸੀ ਜਿੰਨਾ ਚਿਰ ਮੀਂਹ ਨਹੀਂ ਪੈਂਦਾ ਸੀ।
ਪਰਮੇਸ਼ਰ ਪਵੇ ਨਾ।
ਹਾਂ, ਮੱਕ ਵਰਗੀ ਬਣ ਗਈ ਚਰੀ ਜੀ।
ਆਪਣੀ ਕਿੱਡੀ ਵਧੀਆ ਉੱਗਰੀ। ਇਹਦੀ ਸਵੇਰਲੀ ਉੱਗਰੀ ਕੰਚੇ।
ਖੁਸ਼ਕ ਸੀ ਮੈਨੂੰ ਲੱਗਦਾ ਵਾਹਣ। ਆ ਬਈ ਚਰੀ ਪਰਲੇ ਕਿਆਰੇ ਨੂੰ ਟੱਕ ਲਾਈਏ ਆਪਾਂ ਉਧਰਲੇ ਪਾਸੇ।
ਮੈਂ ਵੱਢਦਾ ਪੱਠੇ, ਤੂੰ ਆਹ ਕਰ।
ਜਿਹੜਾ ਟਰੈਕਟਰ ਵਾਲੇ ਪਾਸੇ, ਹਾਂ। ਇੱਧਰਲੇ ਪਾਸੇ ਵੱਢੀਂ।
ਮਿਰਚਾਂ ਸਪਰੇਅ ਕਰ ਦਈਏ ਆਪਾਂ ਜਿੱਦੇ ਪਾਣੀ ਲਾਇਆ।
ਕਿਹੜੀ ਕਰਾਂਗੇ?
ਇਹ ਤੇ ਉਹ ਕਰਾਂਗੇ ਜਿਹੜੀ ਆਪਾਂ ਲਿਆਂਦੀ ਹੈ।
ਉਹ ਬਾਹਲੀ ਫਰਕ ਹੁੰਦਾ।
ਨਹੀਂ, ਮਾੜੀ ਜਿਹੀ ਪਾ ਕੇ ਕਰ ਦਿਆਂਗੇ ਦੂਜੇ ਫੁਹਾਰੇ ਨਾਲ। ਉਹਦੇ ਨਾਲ ਮਰੂ। ਇਹ ਤੇ ਜਿਹੜਾ ਸੀਗਾ ਉਹ ਹੈ ਜਿਹੜਾ ਇਹਦੇ ਨਾਲ ਪੱਤੇ ਜਿਹੇ ਇਕੱਠੇ ਕਰਦਾ ਹੈ।
ਉਹ ਭਾਵੇਂ ਕਿਹੜੇ ਹਿਸਾਬ ਨਾਲ ਫੇਰ ਪਿਆ। ਮੋਟਰ ਦਾ ਇੰਨਾ ਪਾਣੀ ਜਿਹੜਾ ਪਾਸੇ ਬੰਨ੍ਹ ਵੀ ਖੋਰਤਾ।
ਬੰਨ੍ਹ ਐ ਨਾ ਗੱਟਾ ਪਿਆ ਸੀ ਵਿਚਾਲੇ। ਪਹਿਲਾਂ ਮਿੱਟੀ ਹੁੰਦੀ ਹੈ ਝੋਨੇ ਵੇਲੇ, ਜਿਹੜੀ ਮਿੱਟੀ ਹੁੰਦੀ ਹੈ ਨਾ, ਉਹ ਤਾਂ ਹੁੰਦੀ ਹੈ ਉਹ ਜਚੀ ਵੀ। ਇੱਥੋਂ ਕਿੰਨਾ ਖੁੱਲ੍ਹਾ ਹੋਇਆ ਖਾਲਾ ਯਾਰ, ਹੈ ਨਾ? ਬਾਹਲਾ ਖੁੱਲ੍ਹਾ ਖਾਲਾ, ਇੱਥੇ ਤਾਂ ਭੀੜਾ ਕਰਨਾ ਪਊਗਾ। ਆ ਵੇ ਚੱਕ ਚੱਕ ਮਿੱਟੀ, ਮਿੱਟੀ ਦੇ ਵੇਖੀਂ ਆ ਯਾਰ, ਕਮਾਲ ਹੋ ਗਈ ਯਾਰ, ਪੱਤਿਆਂ ਤੇ ਵੇਖੀਂ। ਆ ਵੇ ਗਾਰਾ।
ਸੁੱਕਾ ਸੀਗਾ।
ਹੈਂ?
ਵੱਜੀ ਗਿਆ ਇਹਦੇ ਚ।
ਆ ਸਾਰੇ ਇੱਧਰਲੇ ਪਾਸੇ ਨਾਲ ਨਾਲ ਸਾਰੇ ਹੀ ਆ ਬਈ ਇਹ, ਆ ਵੇ। ਲਓ ਬਈ, ਐਤਕੀਂ ਪੱਠੇ ਮੁੱਕ ਗਏ ਪਹਿਲੀ ਵਾਰ ਤੇ ਅੱਜ ਲਾਉਣ ਲੱਗਿਆ ਹੱਥ। ਪਰੇ ਪਿਛਾਂਹ ਰੱਖ ਦੇ ਭਲਾ। ਮੈਂ ਕੱਢਾਂ ਫਿਰ ਉਹ ਖਾਲਾ ਜਿਹਾ? ਚੱਲ ਮੈਂ ਕੱਢਦਾ, ਤੂੰ ਵੱਢ ਹੁਣ। ਫੇਰ ਵੇਖਦੇ ਕੀ ਮਾਹੌਲ ਹੈ ਕਿ ਨਹੀਂ। ਕਿਵੇਂ ਵੱਢਣ ਚ?
ਬਹੁਤ ਭੋਲੀ ਹੈ।
ਚੱਲ ਯਾਰ, ਐਂ ਨਾ ਰੁੱਗ ਰੁੱਗ ਰਲ ਗਏ ਨੇ ਨਾ, ਪੱਠੇ ਖਾ ਲੈਣਗੇ ਪਸ਼ੂ। ਕੇਰਾਂ ਤਾਂ ਉੱਤੋਂ ਪੱਤੇ ਜਿਹੇ ਮੱਚ ਗਏ ਸੀ, ਹੈ ਨਾ? ਉਹ ਦਵਾਈ ਨਾਲ ਮੱਚੇ ਹੋਏ ਕਿ ਕਾਹਦੇ ਨਾਲ ਮੱਚੇ ਹੋਏ ਯਾਰ? ਅਸਲ ਤਾਂ ਗਰਮੀ ਸੀ ਬਈ, ਆ ਇਹਨੇ ਮੱਕ ਤੇ ਪਤਾ ਨਹੀਂ ਕਿਹੜੀ ਸਪਰੇਅ ਕੀਤੀ ਸੀ, ਉਹਦੇ ਮੱਚ ਗਏ ਸੀ।
ਗਰਮੀ ਬਾਹਲੀ ਸੀ, ਲੱਗੀ ਹੋ ਗਈ।
ਆਹ ਵੇ ਹੁਣ ਪੱਤੇ ਪਾੜੇ ਚਖੇੜੇ ਨੇ, ਐਂ ਪਨੀਰੀਆਂ ਦੇ ਪਾੜੇ ਆ ਵੇ।
ਉਹ ਵਾਹਣ ਮੈਂ ਤਾਂ ਹੀ ਨਹੀਂ ਦੂਰ ਲਾਈ ਤਾਂ, ਉਹ ਨਾ ਗਿੱਲਾ ਬਾਹਲਾ ਸੀ ਯਾਰ, ਗਿੱਲੇ ਦੇ ਨਾਲ ਫਿਰ ਗੱਲ ਨਹੀਂ ਬਣਦੀ, ਐ ਮਿੱਧੀ ਜਾਣਾ ਕਿ ਨਹੀਂ।
ਦੂਰ ਤਾਂ ਲਾਉਣੀ ਚਾਹੀਦੀ, ਠਹਿਰ ਕੇ ਆ।
ਜੇ ਹੁਣ ਹਵਾ ਪੈ ਗਈ, ਉੱਤੋਂ ਸੁੱਕ ਜੂਗਾ, ਹੈ ਨਾ? ਤੇ ਜਦੋਂ ਦੂਰ ਲਾਈ ਉਦੋਂ ਜਿਹੜਾ ਥੱਲਿਓਂ ਤਾਂਹ ਆ ਜੂਗਾ, ਉਹ ਸੁੱਕ ਜੂ।
ਭੁਰ ਜੂਗਾ ਨਾਲੇ ਵਾਹਣ ਜਿਹਾ।
ਜਮਾਂ ਬਈ ਭੁਰਦਾ ਤਾਂ ਹੁਣ ਵੀ ਬਹੁਤ ਆ ਸੁੱਕੇ, ਪਰ ਜਾਨ ਬਹੁਤ ਕੱਢਦਾ ਟਰੈਕਟਰ ਦੀ। ਪਹਿਲਾਂ 60 ਹਾਰਸ ਪਾਵਰ ਹੈ ਤੇ ਤਣਿਆ ਤੁਰਿਆ ਆਉਂਦਾ। ਰੇਹ ਤਾਂ 1500 ਤੇ ਪਾਉਣਾ ਮੈਂ।
ਯਾਰ 11 ਭਾਈ ਨਵੇਂ ਫਲੇ ਬਹਿੰਦੇ ਤੁਰੇ ਆਉਂਦੇ ਹੋਣਗੇ ਕਿ ਲੱਗਦੇ ਨਹੀਂ, ਉਹ ਗੱਲ ਨਹੀਂ ਬਣੀ।
ਨਹੀਂ, ਨਹੀਂ, ਲੱਗਦੇ ਆ, ਲੱਗਦੇ ਤਾਂ ਹੈ ਤੇ ਪਰ ਜਾਨ ਕੱਢੀ ਆਉਂਦੇ ਆ। ਫੜ ਕੇ ਬਹਿ ਜਾਂਦਾ ਅੱਪੜ ਜਾ ਵਾਹਣ ਪਹਿਲੀ ਵਾਰ ਤਾਂ। ਦੂਜੀ ਵਾਰ ਚ ਸੌਖਾ ਹੁੰਦਾ ਕੰਮ। ਆ ਲੈ ਪਾਣੀ। ਰੱਖਿਆ ਅੰਦਰ ਸਮਾਨ।
ਆਹ ਤੇ ਕੰਮ ਮੈਨੂੰ।
ਆਹ।
ਤੇ ਉਹ ਬੰਨ੍ਹ ਲਈ।
ਅੱਜ ਲਾਇਆ ਬਈ ਟੱਕ ਪੱਠਿਆਂ ਨੂੰ, ਤੇ ਦੋ ਕੁ ਥੱਬੇ ਜਿਹੇ ਲੈ ਜਾਵਾਂਗੇ, ਹੌਲੀ ਹੌਲੀ ਵਧ ਜੂਗੀ ਇਹ। ਹੁਣ ਤਾਂ ਪਿੱਛੇ ਦੇ ਪਿੱਛੇ ਪੱਠੇ ਬਹੁਤ ਹੋ ਜਾਣਗੇ। ਆਹੀ ਸੀਗਾ ਟਾਈਮ ਜਿਹਾ ਜਿਹੜਾ ਹੁੰਦਾ ਮਹੀਨਾ ਜੇਠ ਦਾ। ਲਓ ਵੀ ਆਪਾਂ ਬੰਨ੍ਹੀਏ, ਫਿਰ ਚੁਕਾਵਾਂਗੇ ਤੇ ਫਿਰ ਚੱਲਾਂਗੇ ਘਰ ਨੂੰ। ਟਾਈਮ ਹੋ ਗਿਆ, 9 ਵੱਜ ਗਏ ਹੋਣਗੇ। ਹਾਂ, 9 ਦੇ ਨੇੜੇ ਤੇੜੇ ਹੀ ਆ ਕੰਮ।
ਆਪਾਂ ਨੂੰ ਐਂ ਲੱਗਦਾ ਜਿਵੇਂ ਵਿਰਲੀ ਉੱਗਰੀ ਹੁੰਦੀ ਆ ਇਹ ਨਾ, ਜਿਹਨੂੰ ਆਪਾਂ ਟੱਕ ਲਾਇਆ। ਆਹ ਨਾ ਚੁੰਡ ਪੱਟ ਗਿਆ ਸੀ ਨਾ ਮੈਂ। ਆ ਵੇਖੀਂ, ਪਤਾ ਨਹੀਂ ਤਾਂ ਯਾਰ ਚੂਹੇ ਨੇ ਖਾਧਾ ਆ। ਵਿੱਚੋਂ ਕੱਢ ਕੱਢ ਕੇ ਨਾ ਜਿਹੜੇ ਸੀਗੇ। ਇਹ ਹੁਣ ਜਿਹੜੀ ਉੱਗਰੇ ਉਹ ਤਾਂ ਨਹੀਂ ਖਾਧੀ ਜਾਂਦੀ, ਜਿਹੜੇ ਵਿੱਚ ਕੋਈ ਢੰਗੂਰ ਮਾਰੇ ਆ ਨਾ, ਉਹਨੂੰ ਖਾਂਦਾ। ਹਾਂ ਵੇ, ਸਾਰੀਆਂ ਚੁੰਡਾਂ 'ਚ ਐਂ ਕੀਤਾ ਪਿਆ ਕੰਮ। ਫਿਰ ਉਹ ਜਿਹੜਾ ਮੈਂ ਉਹ ਛਿੱਟਾ ਦਿੱਤਾ ਸੀ, ਉੱਥੇ ਥੋੜ੍ਹਾ ਜਿਹਾ ਥਾਂ ਵਿਰਲਾ ਜਿਹਾ ਲੱਗਦਾ ਸੀ, ਉਹ ਕਿੱਥੇ ਉੱਗਰਨ ਦਿੰਦਾ ਕਿ ਨਹੀਂ?
ਉਹ ਕਿੱਥੇ ਉੱਗਰਨ ਦੇਣਾ? ਹੈ ਹੀ ਚੂਹਾ ਵਾ, ਬਾਹਲਾ ਵਧੇ।
ਬਾਹਲਾ ਚੂਹਾ ਹੈ ਯਾਰ।
ਸਾਰੇ ਚੂਹੇ ਦੇ ਕਾਰਨ।
ਵੇਖ ਕਿੰਨਾ ਤੂੰ, ਉਹ ਉੱਥੋਂ ਤੱਕ।
ਗੰਦ ਪਾਇਆ।
ਉਵੇਂ ਦੀਂਹਦੇ ਯਾਰ, ਮੂੰਹ ਜੇ ਮਾਰੇ ਵੇ।
ਹਾਂ।
ਮੇਰੇ ਹਿਸਾਬ 'ਚ ਤਾਂ ਨਾ ਇਹ ਕੱਢ ਕੇ ਦਾਣੇ ਖਾ ਜਾਂਦਾ ਹੈ ਨਾ, ਪੋਲੇ ਹੋ ਜਾਂਦੇ ਆ। ਚੱਲ ਮੈਂ ਬੰਨ੍ਹਦਾ।